ਅੱਜ ਜੇ 5 ਵਜੇ ਤੋਂ ਜਿਹੜੀ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਹੁਣ ਦੋਨੋਂ ਪਾਸੇੋਂ ਜਿਹੜੇ ਫਾਇਰ ਨਹੀਂ ਹੋਣਗੇ ਦੋਨੇ ਪਾਸੇੋਂ ਜਿਹੜੀ ਲੜਾਈ ਨਹੀਂ ਲੱਗੇਗੀ ਕੋਈ ਉਧਰੋਂ ਮਿਜ਼ਾਈਲ ਨਹੀਂ ਛੱਡੀ ਜਾਵੇਗੀ ਨਾ ਕੋਈ ਇਧਰੋਂ ਕੋਈ ਹਮਲਾ ਕੀਤਾ ਜਾਵੇਗਾ ਇਸ ਫਾਇਰ ਦਾ ਵੀ ਜਿਹੜਾ ਐਲਾਨ ਕਰ ਦਿੱਤਾ ਗਿਆ ਇਹਦੇ ਵਿੱਚ ਕੀ ਹੁੰਦਾ ਹੈ ਇਹ ਕਿ ਦੋਨੇ ਪਾਸੇੋਂ ਜਿਹੜੇ ਕੋਈ ਵੀ ਫਾਇਰਿੰਗ ਨਹੀਂ ਹੋਵੇ ਸਤਿ ਸ਼੍ਰੀ ਅਕਾਲ ਜੀ ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਪਿੰਡੂ ਟੀਵੀ ਹੁਣੇ ਹੁਣੇ ਇੱਕ ਬਹੁਤ ਹੀ ਵੱਡੀ ਖਬਰ ਆ ਰਹੀ ਹੈ 5 ਵਜੇ ਅੱਜ 5 ਵਜੇ ਤੋਂ ਜਿਹੜੀ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ ਹੈ ਇਹ ਦੱਸਿਆ ਗਿਆ ਹੈ ਪ੍ਰੈਸ ਕਾਨਫਰੰਸ ਦੌਰਾਨ ਜਿਹੜੇ ਫੌਜੀ ਅਫਸਰ ਨੇ ਉਹਨਾਂ ਵੱਲੋਂ ਵੱਡੇ ਅਫਸਰਾਂ ਵੱਲੋਂ ਐਲਾਨ ਕੀਤਾ ਗਿਆ ਹੈ ਬਾਕੀ ਜਿਹੜੀ ਅਮਰੀਕਾ ਨੇ ਵਧਾਈਆਂ ਦਿੱਤੀਆਂ ਨੇ ਇੰਡੀਆ ਨੂੰ ਇੰਡੀਆ ਦੇ ਪਾਕਿਸਤਾਨ ਨੂੰ ਕਿਉਂਕਿ ਉਹਨੇ ਵਿਚੋਲਗੀ ਨਾਲ ਗੱਲਬਾਤ ਚੱਲ ਰਹੀ ਸੀ 48 ਘੰਟਿਆਂ ਤੋਂ ਪ੍ਰਨਾਲ ਟਰੰਪ ਦੀ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ ਉਹ ਚਾਹੁੰਦੇ ਸੀ ਦੋਨਾਂ ਦੇਸ਼ਾਂ ਵਿਚਕਾਰ ਜਿਹੜੀ ਸ਼ਾਂਤੀ ਹੋਵੇ ਤੇ ਲੜਾਈ ਬੰਦ ਹੋਣੀ ਚਾਹੀਦੀ ਹੈ ਬਿਆਨ ਵੀ ਆ ਰਹੇ ਸੀ ਤੇ ਉਧਰੋਂ ਜਿਹੜੇ ਗ੍ਰਹਿ ਮੰਤਰੀ ਨੇ ਅਮਰੀਕਾ ਦੇ ਉਹਨਾਂ ਵੱਲੋਂ ਜਿ ਗਿੱਦੜ ਧਮਕੀ ਦਿੱਤੀ ਯਾਰੀ ਸੀ ਕਦੇ ਕਹਿੰਦੇ ਅਸੀਂ ਪਿੱਛੇ हट ਜੰਨੇ ਆ ਕਦੇ ਜੰਗ ਦੀਆਂ ਤਿਆਰੀਆਂ ਦੀ ਗੱਲ ਕਰਦੇ ਸੀ ਕਰਨ ਦੀ ਵੀ ਜੰਗ ਹੁਣ ਜੰਗ ਹੀ ਸਾਡੇ ਕੋਲ ਇਕੱਲਾ ਇਕਲੋਤਾ ਜਿਹੜਾ ਸਾਧਨ ਰਹਿ ਗਿਆ ਹੈ ਹੋਰ ਕੋਈ ਸਾਧਨ ਨਹੀਂ ਬਚਿਆ ਤੇ ਹੁਣ ਜਿਹੜੀ ਜੰਗਬੰਦੀ ਹੋ ਚੁੱਕੀ ਹੈ ਅੱਜ 5 ਵਜੇ ਤੋਂ ਬਾਅਦ ਜੰਗਬੰਦੀ ਸ਼ੁਰੂ ਹੋ ਗਈ ਹੈ ਤੇ ਹੁਣ ਦੋਨੋਂ ਪਾਸੇੋਂ ਜਿਹੜੇ ਫਾਇਰ ਨਹੀਂ ਹੋਣਗੇ ਦੋਨੇ ਪਾਸੇੋਂ ਜਿਹੜੀ ਲੜਾਈ ਨਹੀਂ ਲੱਗੇਗੀ ਕੋਈ ਉਧਰੋਂ ਮਿਜ਼ਾਈਲ ਨਹੀਂ ਛੱਡੀ ਜਾਵੇਗੀ ਨਾ ਕੋਈ ਇਧਰੋਂ ਕੋਈ ਹਮਲਾ ਕੀਤਾ ਜਾਵੇਗਾ ਤੇ ਖਬਰਾਂ ਆ ਰਹੀਆਂ ਸੀ ਮੀਡੀਆ ਵੱਲੋਂ ਗੋਦੀ ਮੀਡੀਆ ਵੱਲੋਂ ਇਹ ਖਬਰਾਂ ਦਿੱਤੀਆਂ ਜਾ ਰያ ਸੀ ਇੱਕ ਤਰ੍ਹਾਂ ਦਾ ਪੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਇੰਡੀਆ ਨੂੰ ਤੇ ਉਧਰੋਂ ਪਾਕਿਸਤਾਨ ਦਾ ਮੀਡੀਆ ਵੀ ਪੜਕਾ ਰਿਆ ਸੀ ਤੇ ਕਹਿੰਦੇ ਵੀ ਜਿਹੜਾ ਇੰਡੀਆ ਦਾ ਇੰਡੀਆ ਦੀ ਆਰਮੀ ਆ ਉਹ ਪਾਕਿਸਤਾਨ ਦੇ ਵਿੱਚ ਕੁੱਸ ਚੁੱਕੀ ਐ ਤੇ ਕੁੱਸ ਕਿਉਂ ਉਹਨਾਂ ਨੇ ਹਮਲਾ ਕੀਤਾ ਤੇ ਲਾਹੌਰ ਉਤੇ ਹਮਲਾ ਕੀਤਾ ਕਰਾਚੀ ਉਤੇ ਹਮਲਾ ਕੀਤਾ ਵੀ ਤਬਾਹ ਕਰ ਦਿੱਤੇਗੇ ਨੇ ਇਹ ਖਬਰਾਂ ਬਿਲਕੁਲ ਝੂਠ ਨੇ ਜਿਹੜਾ ਇੰਡੀਆ ਨੇ جنگ ਲੜੀ ਐ ਇੰਡੀਆ ਵਿੱਚ ਰਹਿ ਕੇ ਹੀ ਲੜੀ ਐ ਕੋਈ ਉਧਰ ਕੁੱਸ ਪੈਟ ਨਹੀਂ ਕੀਤੀ ਕੋਈ ਜਾ ਕੇ ਹਮਲਾ ਨਹੀਂ ਕੀਤਾ ਸਾਰਾ ਜਿਹੜਾ ਹਮਲਾ ਇਧਰੋਂ ਹੀ ਹੋਇਆ ਤੇ ਪਾਕਿਸਤਾਨ ਵੱਲੋਂ ਵੀ ਹਮਲਾ ਕੀਤਾ ਗਿਆ ਮਜ਼ੈਲਾ ਨਾਲ ਹਮਲਾ ਕੀਤਾ ਗਿਆ ਤੇ ਇਧਰੋਂ ਐਸ 400 ਨਾਲ ਜਿਹੜੇ ਮਜ਼ੈਲਾ ਨੂੰ ਹਵਾ ਵਿੱਚੇ ਰੋਕ ਦਿੱਤਾ ਗਿਆ ਹਵਾ ਵਿੱਚੇ ਨਸ਼ਟ ਕੀਤਾ ਗਿਆ ਤੇ ਉਹਦੇ ਕਰਕੇ ਜਿਹੜੇ ਕਈ ਜਗ੍ਹਾ ਤੋਂ ਬਚਾਅ ਹੋਇਆ ਏ ਇੱਕ ਆਪਣਾ ਰੂਸ਼ੀਆ ਰੂਸ ਤੋਂ ਲਿਆ ਗਿਆ ਡਿਫੈਂਸਿਵ ਡਿਫੈਂਸ ਜਿਹੜਾ 4S400 NA ਸੀ ਕਾਫੀ ਸਾਡਾ ਕਾਫੀ ਨੁਕਸਾਨ ਹੋਣ ਤੋਂ ਬਚਿਆ ਜਾਨੀ ਮਾਲੀ ਨੁਕਸਾਨ ਤੋਂ ਹੋਣ ਤੋਂ ਬਚਿਆ ਏ ਪੰਜਾਬ ਦੇ ਕਈ ਜਗ੍ਹਾ ਤੇ ਜਿਹੜੇ ਮਜ਼ੈਲਾ ਡੇਗਣ ਦਾ ਖਤਰਾ ਸੀ ਤੇ ਉਹਨੂੰ S4 S400 ਨੇ ਰੋਕਿਆ ਜੋ ਰੂਸ ਤੋਂ ਮੰਗਾਇਆ ਗਿਆ ਏ ਤੇ ਜਿਹੜੀ ਆਪਣੀ ਡਿਫੈਂਸ ਸ਼ਕਤੀ ਹੈ ਕਾਫੀ ਮਜ਼ਬੂਤ ਹੈ ਆਪਣੀ ਇੰਡੀਅਨ ਆਰਮੀ ਨੇ ਕਾਫੀ ਮਜ਼ਬੂਤੀ ਨਾਲ ਜਿਹੜੀ ਲੜਜੰਗ ਜਿੱਤੀ ਹੈ ਤੇ ਹੁਣ ਸਮਝੋਤਾ ਹੋ ਚੁੱਕਿਆ ਹੈ ਦੋਨੋਂ ਪਾਸੇੋਂ ਜਿਹੜੀ ਫਾਇਰਿੰਗ ਹੋ ਰਹੀ ਸੀ ਪਾਕਿਸਤਾਨ ਵੀ ਪਿੱਛੇ ਆਪਣਾ ਕਦਮ ਪੱਟ ਰਿਹਾ ਸੀ ਤੇ ਉਹ ਵੀ ਇੱਕ ਤਰ੍ਹਾਂ ਦਾ ਪਿੱਛੇ ạt ਰਿਹਾ ਸੀ ਕਿਉਂਕਿ ਉਹਦੇ ਵੀ ਹਥਿਆਰ ਮਜ਼ੈਲਾ ਉੱਤੇ ਕਾਫੀ ਖਰਚਾ ਹੋ ਗਿਆ ਮਜ਼ੈਲਾ ਉਹ ਕਿਸੇ ਤੋਂ ਲੋਨ ਲੈਣ ਨੂੰ ਵੀ ਤਿਆਰ ਸੀਗਾ ਵੀ ਲੜਾਈ ਅਸੀਂ ਲੱਗਣੀ ਹੈ ਪਰ ਇਤਨਾ ਕਿਤੇ ਦੋਨਾਂ ਪਾਸਿਓ ਸਮਝੌਤਾ ਹੋ ਚੁੱਕਿਆ ਏ ਇਹਦੇ ਵਿੱਚ ਵਿਚੋਲਗੀ ਦਾ ਕੰਮ ਕੀਤਾ ਏ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ 트੍ਰੰਪ ਤੇ ਜੇਡੀ ਬੈਂਸ ਨੇ ਜਿਹੜੇ ਵਿਦੇਸ਼ ਮੰਤਰੀ ਨੇ ਜਿਹੜੀ ਬੈਂਸ ਨੇ ਗੱਲਬਾਤ ਅੱਗੇ ਵਧਾਈ ਆ ਬਾਕੀ ਜੈ ਸ਼ੰਕਰ ਡਾਕਟਰ ਐਸ ਜੈ ਸ਼ੰਕਰ ਨਾਲ ਵੀ ਗੱਲਬਾਤ ਕੀਤੀ ਹੈ ਕਈ ਮੀਟਿੰਗਾਂ ਤੋਂ ਬਾਅਦ ਜਿਹੜੀ جنگਵੰਦੀ ਇਹ ਹੋ ਚੁੱਕੀ ਹੈ ਸੀਜ਼ ਫਾਇਰ ਦਾ ਵੀ ਜਿਹੜਾ ਐਲਾਨ ਕਰ ਦਿੱਤਾ ਗਿਆ ਇਹਦੇ ਵਿੱਚ ਕੀ ਹੁੰਦਾ ਏ ਵੀ ਦੋਨੋਂ ਪਾਸਿਓ ਜਿਹੜੇ ਕੋਈ ਵੀ ਫਾਇਰਿੰਗ ਨਹੀਂ ਹੋਵੇਗੀ ਕੋਈ ਵੀ ਉਧਰੋਂ ਦੋਏ ਪਾਸ ਦੋਨੇ ਦੇਸ਼ਾਂ ਵੱਲੋਂ ਕੋਈ ਵੀ ਆਪਣਾ ਬਾਹਰ ਨਹੀਂ ਕਰੇਗਾ ਕੋਈ ਉਧਰੋਂ ਮਜ਼ਾਇਲ ਨਹੀਂ ਛੱਡੇਗਾ ਤੇ ਹਮਲਾ ਨਹੀਂ ਕਰੇਗਾ ਮਤਲਬ ਹਮਲਾ ਹੁਣ ਖਤਮ ਹੋ ਚੁੱਕਿਆ ਹੈ ਹੁਣੇ ਕਦੋਂ ਤੱਕ ਰਹਿੰਦਾ ਹੈ ਇੱਕ ਸੁੱਖ ਦਾ ਸਾਹ ਲਿਆ ਹੈ ਇੰਡੀਆ ਤੇ ਪਾਕਿਸਤਾਨ ਨੇ ਇਹਦੇ ਵਿੱਚ ਜਿਹੜੇ ਆਮ ਲੋਕ ਹੀ ਪੀਸੇ ਜਾ ਰਹੇ ਸੀਗੇ ਪੰਜਾਬ ਹੀ ਪੰਜਾਬ ਉੱਤੇ ਪੰਜਾਬ ਪੰਜਾਬ ਦੀ ਧਰਤੀ ਉੱਤੇ ਕਾਫੀ ਬਰਬਾਦੀ ਹੋਣੀ ਸੀ ਕਿਉਂਕਿ ਇਹ ਬਜਾਉ ਧਰਤੀ ਹੈ ਯੂਪੀ ਦੀ ਧਰਤੀ ਉੱਤੇ ਬਰਬਾਦੀ ਹੋਣੀ ਸੀ ਜੋ ਵੀ ਬਾਰਡਰ ਦਾ ਇਲਾਕਾ ਲੱਗਦਾ ਹੈ ਕਿਉਂਕਿ ਜੰਮੂ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਬਾਰਡਰ ਏਰੀਆ ਹੈ ਲਾਈਨ ਆਫ ਕੰਟਰੋਲ ਹੈ ਉੱਥੇ ਵੀ ਜਿਹੜੀ ਫਾਇਰਿੰਗ ਹੋ ਰਹੀ ਸੀ ਉੱਥੇ ਦੇ ਲੋਕ ਜਿਹੜੇ ਕਾਫੀ ਦੁਖੀ ਸੀਗੇ ਉਹਨਾਂ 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 ਲਈ ਕਾਫੀ ਖੌਫ ਦਾ ਮੰਜ਼ਰ ਬਣਿਆ ਹੋਇਆ ਸੀਗਾ ਤੇ ਹੁਣ ਇਹ ਜੰਗਬੰਦੀ ਹੋ ਚੁੱਕੀ ਹੈ ਹੁਣ ਡਰਨ ਦੀ ਲੋੜ ਨਹੀਂ ਸਾਰੇ ਲੋਕਾਂ ਨੂੰ ਇੰਡੀਆ ਵਾਲੇ ਪੰਜਾਬ ਵਾਲੇ ਉਦੇਸ਼ ਵਾਸੀਆਂ ਨੂੰ ਡਰਨ ਦੀ ਲੋੜ ਨਹੀਂ ਵੀ ਜਿਹੜਾ ਜ਼ਿਆਦਾਤਰ ਜੋ ਮੌਤਾ ਹੋਈਆਂ ਨੇ ਉਹ ਜੰਮੂ ਕਸ਼ਮੀਰ ਹੋਈਆਂ ਨੇ ਕਿਉਂਕਿ ਪੰਜਾਬ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਪਰ ਇੱਥੇ ਰੱਬ ਦੀ ਕਿਰਪਾ ਦੇ ਨਾਲ ਰੱਬ ਦੇ ਆਸਰੇ ਨਾਲ ਰੱਬ ਦੇ ਓਟ ਆਸਰੇ ਨਾਲ ਵੀ ਜਿਹੜਾ ਲੋਕ ਕਾਇਲ ਹੋਏ ਨੇ ਇੱਥੇ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਮਾਲੀ ਨੁਕਸਾਨ ਕਾਫੀ ਹੋਏ ਨੇ ਗੁਜਰਾਤ ਵਿੱਚ ਹੋਰ ਵੀ ਕਈ ਜਗ੍ਹਾ ਤੇ ਤੁਹਾਨੂੰ ਦੱਸ ਦਈਏ ਕਸ਼ਮੀਰ ਵਾਲੀ ਸਾਈਡ ਜੋ ਇੰਡੀਆ ਦਾ ਕਸ਼ਮੀਰ ਹੈ ਤੇ ਪਾਕਿਸਤਾਨ ਦਾ ਦੱਬਿਆ ਹੋਇਆ ਕਬਜ਼ੇ ਵਾਲਾ ਕਸ਼ਮੀਰ ਹੈ ਦੋਨੇ ਪਾਸਿਓਂ ਫਾਇਰਿੰਗ ਹੋ ਰਹੀ ਸੀ ਉੱਥੇ ਲੋਕਾਂ ਨੂੰ ਕਾਫੀ ਡਰ ਸੀਗਾ ਤੇ ਮਹਿਮੂਬਾ ਮੁਫਤੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਕਸ਼ਮੀਰ ਦੇ ਜੰਮੂ ਕਸ਼ਮੀਰ ਦੇ ਉਹਨਾਂ ਨੇ ਵੀ ਜਿਹੜਾ ਇੱਕ ਪਾਬੁਕ ਉਹਨਾਂ ਦਾ ਵੀ ਬਿਆਨ ਆਇਆ ਸੀ ਵੀ ਜੰਗ ਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਹੁੰਦਾ ਹੈ ਇਹ ਜੰਗ ਬੰਦ ਕਰ ਦੇਣੀ ਚਾਹੀਦੀ ਹੈ ਕਿਉਂਕਿ ਦੋਨੇ ਜਿਹੜੇ ਦੇਸ਼ ਨੇ ਅੰਡਿਆ ਤੇ ਪਾਕਿਸਤਾਨ ਦੋਨੇ ਨਿਊਕਲੀਅਰ ਦੇਸ਼ ਨੇ ਤੇ ਪ੍ਰਮਾਣੂ ਦਾ ਵੀ ਖਤਰਾ ਵਧਦਾ ਜਾ ਰਿਹਾ ਸੀ ਪਰ ਦੋ ਤਿੰਨ ਦਿਨ ਜਿਹੜੀ ਜੰਗ ਚੱਲੀ ਐ ਉਹ ਸੰਦੂਰ ਅਪਰੇਸ਼ਨ ਅਪਰੇਸ਼ਨ ਜਿਹੜਾ ਸ਼ੁਰੂ ਕਰਿਆ ਸੀ ਇੰਡੀਆ ਨੇ ਤੇ ਦੂਜੇ ਪਾਸੋਂ ਵੀ ਪਾਕਿਸਤਾਨ ਨੇ ਵੀ ਐਲਾਨ ਕਰ ਦਿੱਤਾ ਸੀ ਮਜਬੂਰ ਅਪਰੇਸ਼ਨ ਤੇ ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਰੁਕ ਗਈਆਂ ਨੇ ਤੇ ਲੋਕਾਂ ਦੀ ਹਫੜਾ ਦਫੜੀ ਮੱਚ ਗਈ ਸੀ ਵੀ ਜਿਹੜਾ ਅਸੀਂ ਸਭ ਕੁਝ ਜਮ੍ਹਾਂ ਕਰਨਾ ਜਮ੍ਹਾਂ ਖੋਰੀ ਦੀ ਵੀ ਜਿਹੜੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਸੀ ਵੀ ਤੇਲ ਮੁੱਕ ਜਾਵੇਗਾ ਰਾਸ਼ਨ ਮੁੱਕ ਜਾਵੇਗਾ ਆਪਣਾ ਸਾਰਾ ਤੁਸੀਂ ਭੰਡਾਰ ਪਰ ਲੋ ਜੰਗ ਲੱਗਣੀ ਹੈ ਤੇ ਉਹ ਵੀ ਜਿਹੜਾ ਲੋਕਾਂ ਵਿੱਚ ਅਫਵਾਹ ਇੱਕ ਫੈਲਾਈ ਜਾ ਰਹੀ ਸੀ ਐ ਜਾ ਕੁਝ ਨਹੀਂ ਹੋਣਾ ਸੀਗਾ ਕਿਉਂਕਿ ਜੰਗ ਦਾ ਕੋਈ ਹੱਲ ਨਹੀਂ ਗੱਲਬਾਤ ਨਾਲ ਹੱਲ ਕੱਢਿਆ ਜਾ ਸਕਦਾ ਹੁਣ ਜਿਹੜੀ ਗੱਲਬਾਤ ਅੱਗੇ ਤੁਰੂਗੀ ਜਿਹੜੇ ਦੋਸ਼ੀਆਂ ਨੂੰ ਜਿਹੜੇ ਪਹਿਲਗਾਮ ਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇਗੀ ਜੋ ਤਿੰਨ નિર્ਦੋਸ਼ਾਂ ਨੂੰ ਮਾਰਿਆ ਗਿਆ 26 ਦੇ 26 ਹਿੰਦੂਆਂ ਨੂੰ ਮਾਰਿਆ ਗਿਆ ਜਿਹੜੇ ਹਿੰਦੁਸਤਾਨ ਦੇ ਲੋਕਾਂ ਨੂੰ ਮਾਰਿਆ ਗਿਆ 26 ਤੇ ਹੁਣ ਜਿਹੜੀ ਉੱਥੇ ਬਾਰਡਰ ਤੇ ਜੋ ਜੋ ਸਸਪੈਂਸ ਬਣਿਆ ਹੋਇਆ ਸੀ ਜੋ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ ਉਹ ਵੀ ਹੁਣ ਖਤਮ ਹੋ ਚੁੱਕਿਆ ਏ ਹੁਣ ਇਹ ਆਸਾਰ ਲੱਗਦੇ ਨੇ ਵੀ ਉਧਰੋਂ ਵੀ ਕੋਈ ਫਾਇਰਿੰਗ ਨਾ ਹੋਵੇ ਉਧਰੋਂ ਵੀ ਕੋਈ ਹਮਲਾ ਨਾ ਕੀਤਾ ਜਾਵੇ ਤੇ ਇੰਡੀਆ ਵੱਲੋਂ ਵੀ ਕੋਈ ਨਾ ਹਮਲਾ ਕੀਤਾ ਜਾਵੇ ਡਰੋਨ ਨਾਲ ਹਮਲੇ ਹੋ ਰਹੇ ਸੀ ਇਹ ਡਰੋਨ ਨੇ ਕਈ ਜਗ੍ਹਾ ਡਿਗਰਏ ਸੀਗੇ 에ਅਰ ਵੇਸ ਨੇ ਜਿਹੜੇ ਪੰਜਾਬ ਦੇ ਪਟਾਨਕੋਟ, ਗੁਰਦਾਸਪੁਰ, ਪਟਿਆਲਾ, ਲੁਧਿਆਣਾ ਵੱਡੇ ਵੱਡੇ ਸ਼ਹਿਰਾਂ ਨੂੰ ਚੰਡੀਗੜ੍ਹ ਇਹਨਾਂ ਨੂੰ ਕਾਫੀ ਖਤਰਾ ਸੀ ਵੀ 에ਅਰ ਫੋਰਸ ਨੇ ਜਿਹੜੇ ਇਹਨਾਂ ਨੂੰ ਉਡਾਇਆ ਜਾਵੇ ਬਾਕੀ ਹੋਰ ਧਮਕੀਆਂ ਵੀ ਆ ਰਹੀਆਂ ਸੀ ਸਟੇਡੀਅਮ ਨੂੰ ਜਿਹੜੇ ਡਰੋਨ ਦੀਆਂ ਧਮਕੀਆਂ ਰਹੀਆਂ ਸੀ ਕਈ ਫਲੈਟਾਂ ਜਿਹੜੀਆਂ ਰੱਦ ਕੀਤੀਆਂ ਗਿਆ 150 ਦੇ ਕਰੀਬ ਫਲੈਟਾਂ ਰੱਦ ਕੀਤੀਆਂ ਗਈਆਂ ਸੀਗੀਆਂ ਰੋਜ਼ ਰੱਦ ਹੁੰਦੀਆਂ ਸੀ ਤੇ ਹੁਣ ਉਡਾਣਾ ਵੀ ਲੱਗਦਾ ਵੀ ਸ਼ੁਰੂ ਹੋਣ ਗਈਆਂ ਬਾਕੀ ਆਮ ਜ਼ਿੰਦਗੀ ਜਿਹੜੀ ਆਮ ਰੋਜ਼ਮਰਾਂ ਦੀ ਜ਼ਿੰਦਗੀ ਪਹਿਲਾਂ ਚੱਲਦੀ ਸੀ ਉਵੇਂ ਹੀ ਚੱਲਣ ਦੇ ਹੁਣ ਅਸਾਰ ਲੱਗ ਰਹੇ ਨੇ ਤੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਡਰਾਮਪ ਨੇ ਜਿਹੜੀ ਵਧਾਈ ਦਿੱਤੀ ਹੈ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸਾਵਾ ਸ਼ਰੀਫ ਨੂੰ ਤੇ ਦੋਨਾਂ ਮੁਲਕਾਂ ਦੇ ਜਿਹੜੇ ਸਮਝੌਤੇ ਨੇ ਹੁਣ ਕੀ ਹੁੰਦਾ ਹੈ ਸਹੀ ਹੁੰਦੇ ਨੇ ਚੰਗੇ ਜਿਹੜੀ ਉਹਨਾਂ 'ਚ ਕੂਟਨੀਤੀ ਚੱਲ ਰਹੀ ਸੀ ਹੁਣ ਸਮਝੌਤੇ ਜਿਹੜੀ ਉਹਨਾਂ ਵਿੱਚ ਪਿਆਰ ਦੀ ਜਿਹੜਾ ਘੱਤ ਵੱਧ ਸਕਦਾ ਹੈ ਜੋ ਅੱਤਵਾਦ ਉੱਤੇ ਇੱਕ ਹਮਲਾ ਲੈਣਾ ਵੀ ਇੱਕ ਜਿਹੜਾ ਅੱਤਵਾਦ ਉੱਤੇ ਹਮਲਾ ਕਰਨਾ ਵੀ ਜ਼ਰੂਰੀ ਸੀ ਅੱਤਵਾਦ ਨੂੰ ਜਿਹੜਾ ਸਬਕ ਸਿਖਾਉਣਾ ਵੀ ਜ਼ਰੂਰੀ ਸੀ ਤੇ ਉਹ ਬਦਲਾ ਇੰਡੀਆ ਨੇ ਲੈ ਲਿਆ ਤੇ ਹੁਣ ਜਿਹੜੀ ਇਹ جنگਬੰਦੀ ਦਾ ਐਲਾਨ ਕਰ ਦਿੱਤਾ ਗਿਆ ਤੇ ਸੀਜ਼ਫਾਇਰ ਦਾ ਐਲਾਨ ਕਰ ਦਿੱਤਾ ਗਿਆ ਹੁਣ ਦੋਨੋਂ ਪਾਸੇੋਂ ਕੋਈ ਵੀ ਹਮਲਾ ਨਹੀਂ ਕਰੇਗਾ ਕਿਉਂਕਿ جنگਬੰਦੀ ਦਾ ਐਲਾਨ ਕਰ ਦਿੱਤਾ ਗਿਆ ਤੇ ਹੁਣ ਸਮਝੌਤਾ ਹੋਵੇਗਾ ਕੀ ਹੁਣ ਅੱਗੇ ਗੱਲਬਾਤ ਦੀ ਹੈ ਕੀ ਹੁਣ ਜਿਹੜੇ ਉੱਤੇ ਹਾਲਾਤ ਕਿਵੇਂ ਦੇ ਹੁੰਦੇ ਨੇ ਕੀ ਹੁਣ ਦੁਬਾਰਾ ਕੋਈ ਐਵੇਂ ਦਾ ਕਦਮ ਚੁੱਕਦਾ ਏ ਪਾਕਿਸਤਾਨ ਦਾ ਜਿਹੜਾ ਹੁਣ ਲੜਾਈ ਜੰਗ ਤੋਂ ਬਾਅਦ ਵੀ ਕੋਈ ਸਬਕ ਲੈਂਦਾ ਏ ਪਾਕਿਸਤਾਨ ਦੇ ਇਹੜੇ ਹੱਤਬਾਦ ਆ ਪਾਕਿਸਤਾਨ ਦੇ ਲੋਕ ਨੇ ਜੋ ਇਹੋ ਜਿਹਾ ਕੰਮ ਕਰਦੇ ਨੇ ਜੋ ਬਾਰਡਰ ਕਰਾਸ ਕਰਕੇ ਨਿਰਦੋਸ਼ਾਂ ਨੂੰ ਜਿਹੜਾ ਮਾਰਦੇ ਨੇ ਤੇ ਹੁਣ ਕੀ ਗੱਲਬਾਤ ਹੁੰਦੀ ਹੈ ਤੇ ਹੁਣ ਤੁਹਾਨੂੰ ਦੱਸਦੀ ਏ ਵੀ ਕਿਉਂਕਿ ਲੋਕਾਂ ਦੇ ਵਿੱਚ ਇੱਕ ਹਫੜਾ ਤਾਂ ਬੜੀ ਮੱਚੀ ਹੋਈ ਸੀਗੀ ਤੇ ਤੁਹਾਨੂੰ ਦੱਸਦੀ ਏ ਵੀ ਅਸੀਂ ਵੀ ਆਪਣੀ ਜਿਹੜੀ ਕਵਰੇਜ ਕੀਤੀ ਹੈ ਲੋਕਾਂ ਨੂੰ ਸਮਝਾਉਣ ਵਾਸਤੇ ਕੀਤੀ ਐ ਬਾਕੀ ਜਿਹੜੇ ਕੁਝ মিডিਆ ਨੇ ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆਂ ਵੀ ਢੜਕਾਊ ਖਬਰਾਂ ਥੋੜੀਆਂ ਘੱਟ ਪੇਸ਼ ਕਰਿਆ ਕਰੋ ਕਿਉਂਕਿ ਇਹਦੇ ਨਾਲ ਵੀ ਜਿਹੜਾ ਲੋਕਾਂ ਵਿੱਚ ਡਰ ਦਾ ਮਾਹੌਲ ਬਣਦਾ ਐ ਅਸੀਂ ਕੋਈ ਡਰਾਉਣਾ ਨਹੀਂ ਚਾਹੁੰਦੇ ਤੇ ਹੁਣ ਤੁਹਾਨੂੰ ਜੋ ਵੀ ਬਲੈਕਆਊਟ ਦੀਆਂ ਜਿਹੜੀਆਂ ਬਲੈਕਆਊਟ ਬਾਰੇ ਦੱਸਿਆ ਜਾ ਰਿਹਾ ਸੀਗਾ ਤੇ ਮੌਕ ਡ੍ਰੀਲਸ ਹੋ ਰਹੀਆਂ ਸੀਗੀਆਂ ਤੇ ਹੁਣ ਉਹ ਵੀ ਬੰਦ ਹੋ ਚੁੱਕੀਆਂ ਨੇ ਕਿਉਂਕਿ ਜੰਗਬੰਦੀ ਜਿਹੜੀ ਹੋ ਗਈ ਐ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ ਐ ਤੇ ਹੁਣ ਇਹ ਹੁਣ ਸ਼ਾਂਤ ਮਾਹੌਲ ਰਹਿੰਦਾ ਏ ਕਿੰਨਾ ਦਿਨ ਇਹ ਸ਼ਾਂਤ ਸ਼ਾਂਤੀ ਰਹਿੰਦੀ ਹੈ ਤੇ ਆਪਾਂ ਤਾਂ ਹੀ ਆਸ ਕਰਦੇ ਆਂ ਰੱਬ ਕੋਲੋਂ ਕਾਮਨਾ ਕਰਦੇ ਆਂ ਵੀ ਸ਼ਾਂਤੀ ਬਣੇ ਰੇ ਦੋਨਾਂ ਦੇਸ਼ਾਂ ਵਿਚਕਾਰ ਇਹ ਜਿਹੜਾ ਦੁਆਰੇ ਤੋਂ ਜਿਹੜਾ ਪਿਆਰ ਬਣੇ ਕਿਉਂਕਿ ਇਹਦੇ ਨਾਲ ਪੰਜਾਬ ਦਾ ਪੰਜਾਬ ਉੱਤੇ ਹੀ ਜਿਹੜਾ ਕਾਫੀ ਨੁਕਸਾਨ ਹੋਣਾ ਸੀ ਪੰਜਾਬ ਦਾ ਜਿਹੜਾ ਕਾਫੀ ਹਿੱਸਾ ਕਿਉਂਕਿ ਜੰਮੂ ਜੋ ਬਾਰਡਰ ਦਾ ਏਰੀਆ ਹੈ ਜੋ ਜੰਮੂ ਤੋਂ ਉੱਥੇ ਫਾਇਰਿੰਗ ਹੋ ਰਹੀ ਸੀ ਲਗਾਤਾਰ ਕਿਉਂਕਿ ਜੰਮੂ ਕਸ਼ਮੀਰ ਇੱਕ ਬਾਰਡਰ ਏਰੀਆ ਹੈ ਤੇ ਉੱਥੇ ਕਾਫੀ ਫਾਇਰਿੰਗ ਹੋ ਰਹੀ ਸੀ ਉੱਥੇ ਕਾਫੀ ਮੌਤਾਂ ਵੀ ਹੋਈਆਂ ਨੇ ਤੇ ਪੰਜਾਬ ਵਿੱਚ ਵੀ ਨੁਕਸਾਨ ਹੋਇਆ ਏ ਤੇ ਗੁਜਰਾਤ ਵਿੱਚ ਵੀ ਰਾਜਸਥਾਨ ਵਿੱਚ ਵੀ ਹੋਰ ਯੂਪੀ ਦੇ ਵਿੱਚ ਵੀ ਕਈ ਜਗ੍ਹਾ ਮਿਜ਼ਾਲਾਂ ਡਿਗੀਆਂ ਨੇ ਤੇ ਕਈਆਂ ਨੂੰ ਮਿਜ਼ਾਲਾਂ ਨੂੰ ਹਵਾ ਵਿੱਚ ਵੀ ਨਾਸ਼ਟ ਕਰ ਦਿੱਤਾ ਗਿਆ ਜੋ S400 ਜੋ ਰੂਸ ਵੱਲੋਂ ਮੰਗਾਇਆ ਗਿਆ ਹੈ ਇੰਡੀਆ ਦਾ ਇੱਕ ਡਿਫੈਂਸ ਸਿਸਟਮ ਬਹੁਤ ਹੀ ਸਟਰੌਂਗ ਹੈ ਇੰਡੀਆ ਕੋਲ ਤਾਕਤ ਜ਼ਿਆਦਾ ਹੈ ਕਿਉਂਕਿ ਪਾਕਿਸਤਾਨ ਕੋਲ ਵੀ ਤਾਕਤ ਜ਼ਿਆਦਾ ਹੈ ਪਰ ਪਾਕਿਸਤਾਨ ਜਿਹੜਾ ਇਹ ਸਹਿ ਨਹੀਂ ਸਕਦਾ ਕਿਉਂਕਿ ਪਾਕਿਸਤਾਨ ਪਹਿਲਾਂ ਹੀ ਗਰੀਬੀ ਨਾਲ ਜੂਝ ਰਿਹਾ ਹੈ ਤੇ ਉੱਥੇ ਵੀ ਮਹਿੰਗਾਈ ਪੂ ਕਾਫੀ ਹੈ ਇੰਡੀਆ ਨਾਲੋਂ ਜ਼ਿਆਦਾ ਮਹਿੰਗਾਈ ਹੈ ਤੇ ਉਹ ਦੁਬਾਰੇ ਕਰਜ਼ਾ ਨਹੀਂ ਲੈ ਸਕਦਾ ਕਰਜ਼ਾ ਲੈਣ ਦੀਆਂ ਗੱਲਾਂ ਵੀ ਕਰ ਰਹੀ ਸੀ ਪਰ ਪਰ ਹੁਣ ਜਿਹੜੀ ਜੰਗਬੰਦੀ ਦਾ ਐਲਾਨ ਕਰ ਦਿੱਤਾ ਗਿਆ ਹੈ